ਵੀਡੀਓ ਦੇਖ ਰਹੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਤੋਂ ਤਕਰੀਬਨ 40 ਸਾਲ ਪਹਿਲਾਂ ਸਾਡੇ ਸਿੰਘਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ, "ਗਗਨ ਦਮਾਮਾ ਬਾਜਿਓ, ਪਰਿਓ ਨਿਸਾਨੇ ਘਾਉ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂੰ ਨਾ ਛਾਡੇ ਖੇਤ।" ਇਹਨਾਂ ਬਚਨਾਂ ਦੇ ਅਨੁਸਾਰ ਉਹਨਾਂ ਨੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਇਸ ਜ਼ਾਲਮ ਹਿੰਦ ਹਕੂਮਤ ਨਾਲ ਲੜਦਿਆਂ ਹੋਇਆਂ ਸ਼ਹੀਦੀਆਂ ਪਾਈਆਂ ਤੇ ਨਾਲ ਹੀ ਸਾਨੂੰ ਫਿਰ ਅਗਲਾ ਰਸਤਾ ਜੋ ਸਾਡੀ ਆਜ਼ਾਦੀ ਵੱਲ ਜਾਂਦਾ, ਉਹਦੇ ਵੱਲ ਨੂੰ ਤੋਰਿਆ। ਤੇ ਉਹਨਾਂ ਵੱਲੋਂ ਦਰਸਾਈਆਂ ਹੋਈਆਂ ਲੀਹਾਂ ਤੇ ਹੀ ਤੁਰਦਿਆਂ ਹੋਇਆਂ ਸਿੱਖ ਕੌਮ ਜਿਹੜੀ ਆ ਹੁਣ ਆਜ਼ਾਦੀ ਦੇ ਬਹੁਤ ਲਾਗੇ ਪਹੁੰਚ ਚੁੱਕੀ ਆ। ਇਸ ਵਰ੍ਹੇ ਉਸ ਨਮਕ ਹਰਾਮ ਹਕੂਮਤ ਦੇ ਹਮਲੇ ਨੂੰ 40 ਸਾਲ ਹੋ ਜਾਣੇ ਆ ਤੇ ਸਿੱਖਸ ਫਾਰ ਜਸਟਿਸ ਨੇ 6 ਜੂਨ ਨੂੰ ਸਾਰੀ ਦੁਨੀਆ ਵਿੱਚ ਵਸਦੇ ਸਿੰਘਾਂ ਲਈ ਇੱਕ ਕਾਲ ਦਿੱਤੀ ਆ ਕਿ ਜੋ ਇਹਨਾਂ ਦੀਆਂ ਕਾਤਲ ਅੰਬੈਸੀਆਂ ਨੇ, ਉਹਨਾਂ ਦੇ ਸਾਹਮਣੇ ਇਕੱਠ ਕੀਤੇ ਜਾਣ। ਤੇ ਇੰਨੀ ਗੱਲ ਯਾਦ ਰਹੇ, ਇਹ ਪ੍ਰੋਟੈਸਟ ਨਹੀਂ ਹੈਗੇ, ਇਹ ਇਕੱਠ ਆ। ਪ੍ਰੋਟੈਸਟਾਂ ਦਾ ਦੌਰ ਖਤਮ ਹੋ ਚੁੱਕਾ ਕਦੇ ਦਾ। ਤੇ ਇਹ ਇਕੱਠ ਜਿਹੜੇ ਹੈਗੇ ਨੇ, ਇਹ ਉਸ ਜ਼ਾਲਮ ਹਕੂਮਤ ਨੂੰ ਇਹ ਦੱਸਣ ਵਾਸਤੇ ਆ ਕਿ ਜੋ ਤੁਸੀਂ ਸਾਡੇ ਤੇ ਜ਼ੁਲਮ ਕੀਤੇ ਆ, ਉਹ ਅਸੀਂ ਤੇ ਕੀ ਭੁੱਲਣੇ ਆ, ਅਸੀਂ ਤੁਹਾਨੂੰ ਵੀ ਨਹੀਂ ਭੁੱਲਣ ਦੇਣੇ। ਹੁਣ ਅਸੀਂ ਇਸ ਦੁਨੀਆ ਨੂੰ ਦੱਸਣ ਦੇ ਇਲਾਵਾ ਤੁਹਾਨੂੰ ਵੀ ਬਾਰ-ਬਾਰ ਯਾਦ ਕਰਾਵਾਂਗੇ ਕਿ ਤੁਸੀਂ ਸਾਡੇ ਨਾਲ ਕੀ ਕੀਤਾ। ਅਸੀਂ ਇਹ ਵੀ ਯਾਦ ਕਰਾਉਣਾ ਵਾ ਕਿ ਤਿਆਰ ਰਹੋ, ਸਿੰਘਾਂ ਨੇ ਆਪਣੇ ਸ਼ਹੀਦਾਂ ਦੇ ਖੂਨ ਦਾ ਹੱਕ ਲੈਣਾ ਹੈ। ਤੇ ਖਾਲਿਸਤਾਨ ਬਣਨ ਤੋਂ ਬਾਅਦ ਚ ਇਹਨਾਂ ਨੇ ਕੀ ਸੌਣਾ ਵਾ, ਇਹਨਾਂ ਨੂੰ ਤੇ ਆਪਾਂ ਸੌਣ ਹੁਣ ਵੀ ਨਹੀਂ ਦੇਣਾ। ਤੇ ਇਸੇ ਹੀ ਸੰਦਰਭ ਦੇ ਵਿੱਚ ਮੈਲਬਰਨ, ਆਸਟ੍ਰੇਲੀਆ ਦੇ ਵਿੱਚ 6 ਜੂਨ 2024 ਨੂੰ ਇਕੱਠ ਰੱਖਿਆ ਗਿਆ।
ਇਹ ਇਕੱਠ ਸਵੇਰੇ 10 ਵਜੇ ਤੋਂ ਸਵੇਰੇ 12 ਵਜੇ ਤੱਕ ਆ ਤੇ ਸੰਗਤਾਂ ਨੂੰ ਅਪੀਲ ਆ ਕਿ ਸਵੇਰੇ 9:30 ਵਜੇ
ਅੰਬੈਸੀ ਦੇ ਸਾਹਮਣੇ ਪਹੁੰਚੋ। ਅੰਬੈਸੀ ਦਾ ਐਡਰੈਸ ਹੈਗਾ 344 ਸੇਂਟ ਕਿਲਡਾ ਰੋਡ, ਮੈਲਬਰਨ। ਇਹ ਕੌਮ ਦੇ ਨਾਲ ਖਲੋਣ ਦਾ ਮੌਕਾ ਵਾ ਤੇ ਦਰਸ਼ਨ ਜ਼ਰੂਰ ਦਿਓ। ਸੋ ਮਿਲਦੇ ਹਾਂ ਫਿਰ 6 ਤਰੀਕ ਨੂੰ 344 ਸੇਂਟ ਕਿਲਡਾ ਰੋਡ, ਮੈਲਬਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।